ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਮਾਮਲੇ ਤੋਂ ਬਾਅਦ ਇੱਕ ਮਾਨਸਾ ਦੇ ਨੌਜਵਾਨ ਫੌਜੀ ਦੇ ਨਾਲ ਬਹੁਤ ਵੱਡਾ ਧੱਕਾ ਹੋ ਗਿਆ। ਯਾਨੀ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਮਾਨਸਾ ਦੇ ਰਹਿਣ ਵਾਲੇ ਇੱਕ ਫੌਜੀ ਦੇ ਨਾਲ, ਯਾਨੀ ਫੌਜ ਦੇ ਵਿੱਚ ਇਸ ਵਕਤ ਉਹ ਦੋ ਭਰਾ ਜਿਹੜੇ ਕਿ ਤਾਇਨਾਤ ਨੇ, ਉਹਨਾਂ ਦੇ ਨਾਲ ਕੀ ਧੱਕਾ ਹੋਇਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਉਸ ਤੋਂ ਬਾਅਦ ਖਬਰ ਆ ਜਾਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜਿਹੜੀ ਕਿ ਬੜੀ ਹੀ ਇੱਕ ਖੁਸ਼ੀ ਦੀ ਖਬਰ ਆ ਪੰਜਾਬ ਦੇ ਲੋਕਾਂ ਦੇ ਲਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ ਔਰ ਕਦੋਂ ਆਉਣ ਜਾ ਰਹੇ ਨੇ, ਇਹ ਵੀ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਖਬਰ ਹੈ, ਬੇਹੱਦ ਜ਼ਿਆਦਾ ਵੱਡੀ ਖਬਰ ਹੈ। ਔਰ ਦੂਸਰੇ ਪਾਸੇ ਜਿਹੜਾ ਕਰਨਲ ਮਾਮਲੇ ਤੋਂ ਬਾਅਦ ਯਾਨੀ ਫੌਜ ਦੇ ਵਿੱਚ ਇੱਕ ਨਵੀਂ ਤੋਂ ਨਵੀਂ ਘਟਨਾ ਸਾਹਮਣੇ ਆ ਰਹੀ ਹੈ। ਜ਼ਿਲ੍ਹਾ ਮਾਨਸਾ ਦੇ ਦੋ ਭਰਾਵਾਂ ਦਾ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਕਿ ਕਿਹੜੇ ਅਫਸਰ ਨੇ ਜਿਹੜੇ ਉਹਨਾਂ ਫੌਜੀਆਂ ਦੇ ਨਾਲ ਲਗਾਤਾਰ ਯਾਨੀ ਧੱਕਾ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚ। ਇਹ ਘਟਨਾਵਾਂ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਕਸਰ ਵੇਖਿਆ ਤੁਸੀਂ ਜਿਵੇਂ ਕਰਨਲ ਮਾਮਲਾ ਸਿਖਰਾਂ ਤੇ ਪਹੁੰਚ ਚੁੱਕਿਆ, ਜਿਹਨੂੰ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਨੈਸ਼ਨਲ ਮੁੱਦਾ ਬਣ ਚੁੱਕਿਆ ਹੈ। ਉਹ ਜਿਹੜਾ ਕਿ ਕੇਂਦਰ ਦੇ ਵਿੱਚ ਪਹੁੰਚ ਚੁੱਕਿਆ, ਹਾਈ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਪਹੁੰਚ ਚੁੱਕਿਆ। ਕੱਲ੍ਹ 28 ਤਰੀਕ ਹੈ, ਬਹੁਤ ਹੀ ਵੱਡਾ ਫੈਸਲਾ ਆਉਣਾ ਉਹਦੇ ਉੱਤੇ, ਜਿਹੜਾ ਕਿ ਸੀਬੀਆਈ ਨੂੰ ਜਾਂਚ ਪਹੁੰਚਾ ਦੇਣੀ ਹੈ। ਔਰ ਦੂਜੇ ਪਾਸੇ ਜਿਹੜੇ ਪੁਲਿਸ ਵਾਲੇ ਨੇ, ਉਹਨਾਂ ਦੀ ਵੀ ਜਿਹੜੀ ਕਿ ਬਹੁਤ ਜ਼ਿਆਦਾ ਝਾੜ ਝੱਪ ਹੋ ਚੁੱਕੀ ਹੈ ਔਰ ਉਹਨਾਂ ਦੀ ਵਰਦੀ ਲੈ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਊਗਾ। ਔਰ ਜਿਹੜੀ ਇਹ ਖਬਰ ਹੈ ਫੌਜੀ ਦੀ, ਜ਼ਿਲ੍ਹਾ ਮਾਨਸਾ ਦੇ ਦੋ ਭਰਾਵਾਂ ਦਾ ਮਾਮਲਾ, ਜਿਨ੍ਹਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਹੋਇਆ, ਮੈਂ ਤੁਹਾਨੂੰ ਪਹਿਲਾਂ ਫੌਜੀ ਦੇ ਮੂੰਹੋਂ ਸੁਣਾਊਂਗਾ ਕਿ ਆਖਰ ਉਹਦੇ ਨਾਲ ਹੋਇਆ ਕੀ ਹੈ। ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਆ ਭਾਈ ਅੰਮ੍ਰਿਤਪਾਲ ਸਿੰਘ ਤੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਜੈ ਹਿੰਦ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਮਾਨਸਾ, ਬੁਢਲਾਡਾ ਸ਼ਹਿਰ, ਪੰਜਾਬ ਦਾ ਰਹਿਣ ਵਾਲਾ। ਅਸੀਂ ਦੋ ਭਰਾ, ਦੋਨੋਂ ਫੌਜੀ ਹਾਂ। ਮੈਂ ਹਮੇਸ਼ਾ ਜ਼ਿੰਦਗੀ 'ਚ ਹਰ ਬੰਦੇ ਦੀ ਸਪੋਰਟ ਕੀਤੀ ਹੈ, ਹੈਲਪ ਕੀਤੀ ਹੈ, ਪਰ ਮੈਂ ਅੱਜ ਉਹ ਮੁਕਾਮ ਤੇ ਖੜਾ ਕਿ ਮੇਰੀ ਕੋਈ ਹੈਲਪ ਨਹੀਂ ਕਰ ਰਿਹਾ। ਮੈਂ ਮਕਾਨ ਬਣਾਇਆ, ਸਾਡੇ ਫਾਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਅਸੀਂ ਦੋਨਾਂ ਭਰਾਵਾਂ ਨੇ ਮਿਹਨਤ ਕਰਕੇ ਮਕਾਨ ਬਣਾਇਆ। ਉਹਦੇ ਲਾਗੇ ਕੋਈ ਇੰਡਸਟਰੀ ਨਹੀਂ ਸੀ ਮਕਾਨ ਦੇ ਲਾਗੇ, ਲੇਕਿਨ ਕੁਝ ਅਮੀਰ ਬੰਦੇ ਜਿਨ੍ਹਾਂ ਦੇ ਪੰਜ ਸੱਤ ਪ੍ਰਾਈਵੇਟ ਸਕੂਲ ਹੈ, ਪੈਟਰੋਲ ਪੰਪ ਹੈ, ਉਹਨਾਂ ਨੇ ਉਹਦੇ ਲਾਗੇ ਇੰਡਸਟਰੀ ਲਗਾ ਲਈ 2024 ਚ। ਅਸੀਂ 2017 ਚ ਮਕਾਨ ਬਣਾਇਆ। ਸਾਡੇ ਲਈ ਹਰ ਇੱਕ ਪ੍ਰੂਫ ਆ ਉਹਨਾਂ ਦਾ ਕਿ ਜ਼ਮੀਨ ਸੇਲ ਹੋਈ ਹੈ 14 ਚ, ਮੀਟਰ ਨਵੇਂ ਲੱਗੇ 24 ਚ, ਠੀਕ ਹੈ, ਮਸ਼ੀਨਾਂ ਦੇ ਬਿੱਲ, ਹਰ ਚੀਜ਼ ਅਸੀਂ ਦੇ ਚੁੱਕੇ ਹਾਂ ਬੁਢਲਾਡਾ ਐਸਡੀਐਮ ਨੂੰ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਬੁਢਲਾਡਾ ਐਸਡੀਐਮ ਨੇ ਫੋਨ ਨੰਬਰ ਤੱਕ ਬਲੌਕ ਕਰ ਦਿੱਤੇ ਸਾਡੇ ਆਵਾਜ਼ ਸੁਣਨ ਦੀ ਬਜਾਏ।
ਮੈਂ ਇਹ ਪੁੱਛਣਾ ਚਾਹੁੰਦਾ ਇਹ ਆਫੀਸਰਾਂ ਨੂੰ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਕਦੋਂ ਤੱਕ ਜ਼ੁਲਮ ਕਰੋਗੇ ਫੌਜੀਆਂ ਤੇ ਤੁਸੀਂ, ਕਦੋਂ ਤੱਕ? ਮੈਂ ਹਰ ਹਰ ਚੀਜ਼ ਦੇ ਪ੍ਰੂਫ ਦੇ ਚੁੱਕਿਆ, ਹਰ ਛੋਟੀ ਆ ਕੇ ਮਿਲ ਚੁੱਕਿਆ, ਐਸਡੀਐਮ ਸਾਹਿਬ ਨੂੰ ਮਿਲ ਗਿਆ, ਡੀਸੀ ਸਾਹਿਬ ਨੂੰ ਪੰਜ ਛੇ ਵਾਰ ਮਿਲ ਚੁੱਕਿਆ। ਮੈਂ ਇਹ ਦੱਸੋ ਕੀ ਪ੍ਰੂਫ ਦੇਵਾਂ ਕਿ ਉੱਥੇ ਨਹੀਂ ਹੈਗਾ ਸੀ ਕੁਝ ਜਦੋਂ ਮੈਂ ਮਕਾਨ ਬਣਾਇਆ? ਅਸੀਂ ਦੋ ਭਰਾ ਦੋਨੇ ਦੇਸ਼ ਦੀ ਸੇਵਾ ਕਰਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੇ ਨਾਲ ਲੜੀਏ ਜਾਂ ਦੇਸ਼ ਦੀ ਸੇਵਾ ਕਰੀਏ? ਬੰਦੂਕ ਸਾਨੂੰ ਚੱਕਣੀ ਆਉਂਦੀ ਹੈ, ਠੀਕ ਹੈ, ਅਸੀਂ ਪਰ ਕਾਨੂੰਨ ਦੇ ਬੰਨੇ ਹੋਏ ਹਾਂ। ਬੰਦੂਕ ਚੱਕ ਕੇ ਇਹ ਨਹੀਂ ਹੈ ਕਿ ਅਸੀਂ ਬੰਦੂਕ ਚੱਕ ਲਾਂਗੇ, ਹਾਂ, ਕੋਈ ਮਤਲਬ ਨਹੀਂ ਹੈ। ਸਾਨੂੰ ਬਹੁਤ ਬੰਦੇ ਰਾਇ ਦਿੰਦੇ ਆ ਕਿ ਬੰਦੂਕ ਚੱਕ ਕੇ ਤੁਸੀਂ ਆ ਜਾਓ, ਅਸੀਂ ਆ ਜਾਵਾਂਗੇ, ਹੈ ਨਾ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਫੈਮਿਲੀ ਨੂੰ ਬਰਬਾਦ ਕਰੀਏ ਜਾਂ ਇਹ ਚੀਜ਼, ਇਹ ਕਾਨੂੰਨ ਦੀ ਲੜਾਈ ਨਹੀਂ ਹੈਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਇਨਸਾਫ ਲੜੋ। ਹਾਂ, ਸੱਚ ਦੇ ਰਸਤੇ ਤੇ ਖੜੋ। ਜੇ ਅਸੀਂ ਗਲਤ ਹਾਂ ਤਾਂ ਸਾਡੇ ਨਾਲ ਸਾਨੂੰ ਗਲਤ ਸਾਬਤ ਕਰੋ, ਠੀਕ ਹੈ। ਜੇ ਉਹ ਗਲਤ ਨੇ ਤਾਂ ਗਲਤ ਕਰੋ ਪਲੀਜ਼। ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ। 2 ਸਾਲ ਹੋ ਗਏ ਮੈਨੂੰ ਲੜਾਈ ਲੜਦੇ ਨੂੰ, 2 ਸਾਲ। ਹਰ ਜਗ੍ਹਾ ਐਸਡੀਐਮ, ਡੀਸੀ, ਪਟਿਆਲਾ ਪ੍ਰਦੂਸ਼ਣ ਬੋਰਡ, ਪਟਿਆਲਾ ਪ੍ਰਦੂਸ਼ਣ ਬੋਰਡ ਦੇ ਆਫੀਸਰ ਨੇ ਜੋ ਪਤਾ ਕੀ ਬੋਲਦੇ ਆ? "कोई बात नहीं, कार्रवाई हो जाएगी फौजी साहब, कार्रवाई हो जाएगी।" 2 ਸਾਲ ਹੋ ਗਏ, ਕੋਈ ਰਿਪਲਾਈ ਨਹੀਂ ਹੈ।
ਹੁਣ ਮਾਮਲਾ ਕੀ ਹੈ ਵੀ ਜਿਹੜਾ ਇਹ ਮਾਨਸਾ ਦੇ ਰਹਿਣ ਵਾਲੇ ਦੋ ਭਰਾ ਫੌਜੀ ਨੇ, ਫੌਜ ਦੇ ਵਿੱਚ ਨੇ, ਉੱਥੋਂ ਉਹਨੇ ਇੱਕ ਵੀਡੀਓ ਪਾਈ ਹੈ ਜਿਹਨੇ ਪੂਰੇ ਦੇਸ਼ ਭਰ ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੰਜਾਬ ਦੇ ਵਿੱਚ ਅਕਸਰ ਤੁਹਾਡੇ ਸਾਹਮਣੇ ਘਟਨਾ ਆ ਰਹੀਆਂ ਨੇ ਔਰ ਮਾਮਲਾ ਇਹਦਾ ਇਹ ਹੈ ਵੀ ਜਿਵੇਂ ਇਹਨਾਂ ਦਾ ਇੱਕ ਘਰ ਬਣਾਇਆ ਗਿਆ ਸੀ 2017 ਦੇ ਵਿੱਚ, ਉਹਨੂੰ ਢਾਉਣ ਦੀਆਂ ਧਮਕੀਆਂ ਅਕਸਰ ਤੁਸੀਂ ਵੇਖਿਆ ਜਿਵੇਂ ਪੰਜਾਬ ਸਰਕਾਰ, ਕੱਲ੍ਹ ਵੇਖਿਆ ਤੁਸੀਂ ਜਿਵੇਂ ਝੁੱਗੀਆਂ ਢਾਈਆਂ ਗਈਆਂ ਨੇ ਗਰੀਬਾਂ ਦੀਆਂ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਕਹਿੰਦੀ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਉਣੇ ਆ, ਤਾਂ ਹੁਣ ਫੌਜੀਆਂ ਦੇ ਵੀ ਢਾਉਣ ਲੱਗ ਰਹੇ ਨੇ। ਦੱਸੋ ਕਿ ਫੌਜੀ ਨਸ਼ੇ ਵੇਚਦੇ ਨੇ, ਚਿੱਟਾ ਵੇਚਦੇ ਨੇ? ਦੋਸ਼ ਕੀ ਹੈ? ਸਰਕਾਰ ਪੰਜਾਬ ਦੀ ਨੂੰ ਹਰ ਪਾਸਿਓਂ ਲਾਹਨਤਾਂ ਪੈ ਰਹੀਆਂ, ਉਹ ਚਾਹੇ ਸਾਡੀ ਫੌਜ ਹੋਵੇ, ਚਾਹੇ ਪੰਜਾਬ ਦੇ ਲੋਕ ਹੋਣ, ਚਾਹੇ ਕੋਈ ਵਰਗ ਦਾ ਬੰਦਾ, ਚਾਹੇ ਕੋਈ ਵੀ ਹੈ। ਯਾਨੀ ਚਾਰੇ ਪਾਸਿਓਂ ਪੰਜਾਬ ਦੀ ਸਰਕਾਰ ਨੂੰ ਨਖਿੱਧੀ ਤੇ ਨਿਕੰਮੀ ਸਾਬਤ ਕਰ ਦਿੱਤਾ ਲੋਕਾਂ ਨੇ, ਤੇ ਹੈਗੀ ਵੀ ਹੈ। ਔਰ ਹੁਣ ਦੂਜੇ ਪਾਸੇ ਆ ਜਾਓ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਕਿਉਂ ਲਿਆਂਦਾ ਜਾ ਰਿਹਾ? ਵਜ੍ਹਾ ਕੀ ਹੈ? ਦੇਖੋ, ਇੱਕ ਪਾਸੇ ਐਨਐਸਏ ਟੁੱਟਦੀ ਹੈ ਤਾਂ ਲੋਕਾਂ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਜਿਹੜੀ ਐਨਐਸਏ ਟੁੱਟ ਜਾਣੀ ਹੈ ਅੰਮ੍ਰਿਤਪਾਲ ਸਿੰਘ ਤੋਂ, ਔਰ ਦੂਜੇ ਪਾਸੇ ਖੁਸ਼ਖਬਰੀ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਪੰਜਾਬ ਦੇ ਅੰਦਰ ਆਉਣ ਜਾ ਰਹੇ ਨੇ। ਪਰ ਇੱਕ ਹੋਰ ਜਿਹੜੀ ਕਿ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੀ ਉਹ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ ਜਿੱਥੇ ਉਹਨਾਂ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ ਇਹ ਸਰਕਾਰ ਤਸ਼ੱਦਦ ਕਰ ਸਕੇ, ਉਹਨਾਂ ਸਿੰਘਾਂ ਦੇ ਉੱਤੇ ਜ਼ੁਲਮ ਕਰ ਸਕੇ। ਕਿਉਂਕਿ ਅਕਸਰ ਦੇਖਿਆ ਤੁਸੀਂ ਜਿਵੇਂ ਪਹਿਲਾਂ ਵੀ ਉਹਨਾਂ ਦੇ ਨਾਲ ਜ਼ੁਲਮ ਹੋਇਆ, ਤਾਂ ਕੀ ਹੁਣ ਸਰਕਾਰ ਉਹਨਾਂ ਨੂੰ ਬਖਸ਼ੂਗੀ? ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ, ਪੰਜਾਬ ਦੇ ਉਹਨਾਂ ਵਕੀਲਾਂ ਦੀ ਆਵਾਜ਼ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਜਿਹੜੀ 22 ਦੇ ਵਿੱਚ ਚੁਣੀ ਹੈ, ਇਹ ਬਹੁਤ ਵੱਡਾ ਯਾਨੀ ਕੋਈ ਨਾ ਕੋਈ ਨੁਕਸਾਨ ਕਰ ਸਕਦੀ ਹੈ ਉਹਨਾਂ ਸੂਰਮਿਆਂ ਦਾ, ਜਿਨ੍ਹਾਂ ਨੂੰ ਪੰਜਾਬ ਆਪਣੇ ਆਈਡਲ ਮੰਨ ਚੁੱਕਿਆ। ਯਾਨੀ ਪੰਜਾਬ ਦਾ ਬੱਚਾ ਬੱਚਾ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਖਾਤੇ ਭਾਵੇਂ ਕਰ ਰਿਹਾ, ਪਰ ਲਾਈਕ ਕਰ ਰਿਹਾ। ਯਾਨੀ ਅੰਮ੍ਰਿਤਪਾਲ ਸਿੰਘ ਨੂੰ ਲੋਕ ਕਹਿ ਰਹੇ ਨੇ ਪੰਜਾਬ ਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣਾ ਚਾਹੀਦਾ, ਬਹੁਤ ਸਾਰਾ ਜ਼ੁਲਮ ਹੋ ਚੁੱਕਿਆ ਉਹਨਾਂ ਤੇ, ਹੁਣ ਤਾਂ ਛੱਡ ਦੇਣਾ ਚਾਹੀਦਾ। ਔਰ ਦੂਜੇ ਪਾਸੇ ਪੰਜਾਬ ਦੀ ਜਨਤਾ ਪਲਟਾ ਮਾਰ ਚੁੱਕੀ ਹੈ। ਜਿਹੜੀ ਸਭ ਤੋਂ ਵੱਡੀ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਰੇ ਪਾਸਿਓਂ ਯਾਨੀ ਹੁਣ ਭਾਜੜ ਪਈ ਹੋਈ ਹੈ। ਕੱਲ੍ਹ ਇੱਕ ਬਜਟ ਪੇਸ਼ ਹੁੰਦਾ ਹੈ, ਉਹਦੇ ਵਿੱਚ ਕਿਹਾ ਜਾਂਦਾ ਕਿ ਮਹਿਲਾਵਾਂ ਨੂੰ ਅਸੀਂ ਪੈਸੇ ਦੇਵਾਂਗੇ ਹਜ਼ਾਰ ਹਜ਼ਾਰ ਰੁਪਈਆ, ਜਿਹੜਾ ਕਿ ਪਹਿਲਾਂ ਦੇ ਇਹਨਾਂ ਦੇ ਵਾਅਦੇ ਕੀਤੇ ਹੋਏ ਨੇ। ਔਰ ਉਸ ਤੋਂ ਬਾਅਦ ਚਾਰ ਬਜਟ ਇਹਨਾਂ ਦੇ ਹੋ ਚੁੱਕੇ ਨੇ, ਪੰਜਵਾਂ ਇੱਕ ਆਖਰੀ ਲਾਸਟ ਤੇ ਰਹਿ ਗਿਆ। ਇਹਨਾਂ ਦੀ ਸਰਕਾਰ ਜਾਣ ਵਾਲੀ ਹੈ, ਹੋ ਨਹੀਂ ਸਕਦਾ ਵੀ ਇਹ ਪੈਸੇ ਦੇ ਦੇਣ। ਪਰ ਇੱਕ ਇਹਨਾਂ ਦੇ ਵਿਧਾਇਕ ਨੇ ਇਹ ਵੀ ਵਾਅਦਾ ਕਰਕੇ ਜਨਤਾ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਅੰਮ੍ਰਿਤਪਾਲ ਸਿੰਘ ਦੀ ਸੱਤਾ ਨਾ ਆ ਜਾਵੇ, ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਨਾ ਬਣ ਜਾਵੇ। ਇਸ ਕਰਕੇ ਉਹਨੇ ਇੱਕ ਝੂਠਾ ਜਿਹਾ ਵਾਅਦਾ ਕੀਤਾ ਹੈ। ਕਹਿੰਦਾ ਅਸੀਂ ਇਹ ਇਲੈਕਸ਼ਨ ਆਉਣ ਵਾਲੇ 2027 ਦੇ ਵਿੱਚ ਫੇਰ ਲੜਾਂਗੇ, ਜਦੋਂ ਅਸੀਂ ਮਹਿਲਾਵਾਂ ਨੂੰ ਪੈਸੇ ਦੇ ਦਿੱਤੇ। ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਪੈਸੇ ਦੇ ਦੇਣਗੇ। ਤੁਹਾਡਾ ਸਾਰੇ ਪੰਜਾਬੀਆਂ ਦੇ ਇਸ ਉੱਤੇ ਕੀ ਕਹਿਣਾ? ਪੂਰੀ ਯਾਨੀ ਆਪਣੀ ਪ੍ਰਤੀਕਿਰਿਆ ਆਪਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਨੇ ਕਿ ਪੰਜਾਬ ਦੀ ਸਰਕਾਰ ਦੇ ਕੀਤੇ ਹੋਏ ਵਾਅਦੇ ਮੈਂ ਤੁਹਾਨੂੰ ਅਕਸਰ ਗਿਣਾਉਂਦਾ ਰਹਿੰਦਾ, ਜਿਵੇਂ ਕਿ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਕਹਿੰਦੇ ਅਸੀਂ ਬੰਦੀ ਸਿੰਘਾਂ ਨੂੰ ਛੁਡਾ ਲਿਆਵਾਂਗੇ, ਫੇਰ ਕਹਿੰਦੇ ਅਸੀਂ ਬੇਅਦਬੀਆਂ ਦੇ ਉੱਤੇ ਕਾਨੂੰਨ ਬਣਾਵਾਂਗੇ। ਬਹੁਤ ਸਾਰੀਆਂ ਯਾਨੀ ਗੱਲਾਂ ਕਹੀਆਂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਕਿਸੇ ਵੀ ਵਰਗ ਦੇ ਲੋਕਾਂ ਨੂੰ। ਅੱਜ ਦੀ ਮੌਜੂਦਾ ਸਰਕਾਰ ਦਾ ਜੇ ਕਿਸੇ ਨੂੰ ਬੈਨੀਫਿਟ ਹੋਇਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ, ਕਿਉਂਕਿ ਕੁਝ ਲੋਕ ਹੁੰਦੇ ਨੇ ਜਿਹੜੇ ਸਿਰ ਮਾਰਨ ਵਾਲੇ, ਉਹ ਹਰ ਇੱਕ ਦੇ ਨਾਲ ਹੁੰਦੇ ਨੇ। ਪਰ ਵੱਡੇ ਪੱਧਰ ਤੇ ਜੇ ਸੋਚਿਆ ਜਾਵੇ, ਪੰਜਾਬ ਦਾ ਜਿੰਨਾ ਹੋਇਆ ਨੁਕਸਾਨ ਹੀ ਹੋਇਆ ਇਹਨਾਂ ਦੇ ਰਾਜ ਦੇ ਵਿੱਚ, ਨਾ ਕਿ ਕੋਈ ਫਾਇਦਾ ਹੋਇਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਦੀ ਘੰਟੀ ਨੂੰ ਆਲ ਤੇ ਕਰ ਲੈਣਾ ਜੀ। ਬਹੁਤ ਧੰਨਵਾਦ।